ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਦੇਖੀਏ ਪਹਿਲਾਂ ਇਹ ਵੀਡੀਓ, ਫਿਰ ਇਸ ਤੇ ਗੱਲਬਾਤ ਕਰਾਂਗੇ।
ਤੇਰੀ ਜੈ ਹੋਵੇ ਬਾਬਾ ਜੀ, ਤੇਰੀ ਜੈ ਹੋਵੇ।
ਤੇਰੀ ਜੈ ਹੋਵੇ ਬਾਬਾ ਜੀ, ਤੇਰੀ ਜੈ।
ਬੰਦਿਆਂ ਨੇ ਮੰਗਲ ਗਾਏ ਆਖਾਂ ਦੀ ਆਇਆਂ ਨੂੰ।
ਆਓ ਬਾਬਾ ਜੀ।
ਜਦੋਂ ਵੀ ਦੇਹਧਾਰੀਆਂ ਦੀ ਪੂਜਾ ਦੀ ਗੱਲ ਚੱਲੇਗੀ ਤਾਂ ਸਿੱਖ ਸਮਾਜ ਸਭ ਤੋਂ ਅੱਗੇ ਹੋਏਗਾ, ਕਿਉਂਕਿ ਦੇਹਧਾਰੀਆਂ ਦੀ ਪੂਜਾ ਕਰਨ ਦੇ ਵਿੱਚ ਅੱਜ ਸਿੱਖ ਸਮਾਜ ਸਭ ਤੋਂ ਅੱਗੇ ਹੈ। ਜਿੰਨੇ ਵੀ ਪਖੰਡ ਹੁੰਦੇ ਨੇ, ਸਿੱਖ ਸਮਾਜ ਸਭ ਤੋਂ ਅੱਗੇ ਹੈ ਪਖੰਡ ਕਰਨ ਵਿੱਚ। ਮਹਾਰਾਜ ਦੀ ਹਜ਼ੂਰੀ ਦੇ ਵਿੱਚ ਕਿਵੇਂ ਬਾਬਾ ਜੀ ਤੇ ਫੁੱਲ ਸੁੱਟੇ ਜਾ ਰਹੇ ਨੇ ਔਰ ਬਾਬਾ ਜੀ ਦੇ ਆਉਣ ਦੀ ਖੁਸ਼ੀ ਵਿੱਚ ਕਹਿ ਰਹੇ ਨੇ, "ਬਾਬਾ ਜੀ ਤੇਰੀ ਜੈ ਹੋਵੇ।" ਗੁਰੂ ਗ੍ਰੰਥ ਸਾਹਿਬ ਨੂੰ ਵੀ ਭੁੱਲ ਗਏ ਕਿ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬਾਬੇ ਨੂੰ ਗੁਰੂ ਗ੍ਰੰਥ ਸਾਹਿਬ ਤੋਂ ਵੀ ਉੱਚਾ ਲੋਕਾਂ ਨੇ ਜਾਣ ਲਿਆ। ਕਿਵੇਂ ਉਹਦੀ ਵਡਿਆਈ ਕਰ ਰਹੇ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ। ਕੀਰਤਨੀਏ ਬੈਠੇ ਨੇ, ਉਹ ਵੀ ਬਾਬੇ ਦੀ ਵਡਿਆਈ ਵਿੱਚ ਗਾ ਰਹੇ ਨੇ, "ਬਾਬਾ ਜੀ ਤੇਰੀ ਜੈ ਹੋਵੇ।" ਇਸ ਤੋਂ ਵੱਡਾ ਸਿੱਖ ਕੌਮ ਦੇ ਵਿੱਚ ਹੋਰ ਪਖੰਡ ਕੀ ਹੋਏਗਾ? ਜਿੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਕੀਤਾ ਹੈ, ਉੱਥੇ ਹੀ ਇੱਕ ਦੇਹਧਾਰੀ ਨੂੰ ਬੜਾਵਾ ਦਿੱਤਾ ਜਾਏ। ਇਹ ਹੈ ਕੌਣ ਨੇ ਦੇਹਧਾਰੀ ਸਿੱਖ ਬਾਬੇ ਪਖੰਡੀ? ਕੀ ਹੈ ਇਹਨਾਂ ਦੇ ਕੋਲ, ਜਿਹੜੇ ਲੋਕ ਇਹਨਾਂ ਦੇ ਪਿੱਛੇ ਇੰਨੇ ਪਾਗਲ ਹੋ ਗਏ ਨੇ? ਕਿਉਂ ਪਾਗਲ ਹੋ ਗਏ ਨੇ ਇਹਨਾਂ ਦੇ ਪਿੱਛੇ? ਕੀ ਹੈ ਇਹਨਾਂ ਦੇ ਕੋਲ? ਕੇਵਲ ਤੋਂ ਕੇਵਲ ਲੰਮੇ ਚੋਲੇ, ਚਿੱਟੇ ਕੱਪੜੇ, ਵਧੀਆ ਤੋਂ ਵਧੀਆ ਕੱਪੜਾ ਸਵਾ ਕੇ ਲੰਮੇ ਲੰਮੇ ਚੋਲਿਆਂ ਪਿੱਛੇ ਲੋਕ ਪਾਗਲ ਹੋ ਗਏ। ਵਾਹ ਵਾਹ ਸਿੱਖ ਸਮਾਜ ਦੇ ਲੋਕੋ, ਉਹ ਵਾਹ ਸਿੱਖ ਸਮਾਜ ਦੇ ਕੀਰਤਨੀਓ, ਵਾਹ ਸਿੱਖ ਸਮਾਜ ਦੇ ਪ੍ਰਚਾਰਕੋ, ਉਹ ਰਾਗੀਓ, ਢਾਡੀਓ, ਸਿੱਖ ਸਮਾਜ ਦਿਓ, ਕਿੱਥੇ ਗਏ ਹੋ? ਕਦੋਂ ਬੋਲੋਗੇ ਇਹਨਾਂ ਬਾਰੇ, ਪਖੰਡੀਆਂ ਬਾਰੇ? ਰਾਮ ਰਹੀਮ ਬਾਰੇ ਤਾਂ ਤੁਸੀਂ ਬੜਾ ਬੋਲਿਆ, ਹਰ ਇੱਕ ਪ੍ਰਚਾਰਕ ਨੇ, ਰਾਗੀ ਢਾਡੀ ਨੇ ਬੜਾ ਬੋਲਿਆ, ਪਰ ਇਹਨਾਂ ਬਾਰੇ ਕਦੋਂ ਬੋਲੋਗੇ? ਜੇ ਰਾਮ ਰਹੀਮ ਨੂੰ ਤੁਸੀਂ ਕਸੂਰਵਾਰ ਸਮਝਦੇ ਹੋ, ਤੇ ਇਹ ਵੀ ਰਾਮ ਰਹੀਮ ਨਾਲੋਂ ਕਿਤੇ ਘੱਟ ਨਹੀਂ। ਇਹ ਵੀ ਜੇ ਤੁਸੀਂ ਕਹਿੰਦੇ ਹੋ ਕਿ ਰਾਮ ਰਹੀਮ ਨੇ ਗੁਰੂ ਮਹਾਰਾਜ ਦੀ ਬੇਅਦਬੀ ਕੀਤੀ, ਤੇ ਇਹ ਵੀ ਸ਼ਰੇਆਮ ਬੇਅਦਬੀ ਕਰ ਰਹੇ ਨੇ। ਇਹ ਵੀ ਉਸੇ ਕੈਟਾਗਰੀ ਦੇ ਵਿੱਚ ਹੀ ਆਉਂਦੇ ਨੇ, ਕਿਉਂਕਿ ਇਹਨਾਂ ਨੇ ਵੀ ਬਹੁਤ ਗੁਰੂ ਮਹਾਰਾਜ ਦੀ ਬੇਅਦਬੀ ਕੀਤੀ ਹੈ। ਪਰ ਬੋਲੇਗਾ ਕੌਣ? ਰਾਮ ਰਹੀਮ ਬਾਰੇ ਤੇ ਬੜੇ ਬੋਲਦੇ ਹੋ, ਹੁਣ ਬੋਲੋ, ਕੋਈ ਰਾਗੀ ਪ੍ਰਚਾਰਕ ਬੋਲਦਾ ਹੈ? ਕਿਉਂਕਿ ਨਹੀਂ, ਉਹ ਬੁਲਾਉਂਦੇ ਆ ਆਪਣੇ ਡੇਰਿਆਂ ਤੇ, ਉੱਥੇ ਮੋਟੇ ਲਿਫਾਫੇ ਮਿਲਦੇ ਆ, ਫਿਰ ਇਹਨਾਂ ਨੂੰ ਕੋਈ ਬੁਲਾਏਗਾ ਨਹੀਂ। ਔਰ ਇੱਕ ਗੱਲ ਪੱਕੀ ਹੈ, ਜੇ ਕਿਤੇ ਰਾਮ ਰਹੀਮ ਇਹਨਾਂ ਦੇ ਜਿਹੜੇ ਰਾਗੀ ਪ੍ਰਚਾਰਕ ਨੇ, ਇਹਨਾਂ ਨੂੰ ਕਿਤੇ ਆਪਣੇ ਡੇਰਿਆਂ ਤੇ ਬੁਲਾਉਂਦਾ ਹੈ ਨਾ, ਉੱਥੇ ਇਹਨਾਂ ਨੂੰ ਸਮਾਂ ਦਿੰਦੇ, ਰਾਗੀਆਂ ਢਾਡੀਆਂ ਨੂੰ, ਕੀਰਤਨੀਆਂ ਨੂੰ ਸਮਾਂ ਦਿੰਦੇ ਤੇ ਇਹ ਕਦੀ ਨਾ ਬੋਲਦੇ। ਇਹਨਾਂ ਨੂੰ ਤੇ ਜਿੱਧਰ ਕੋਈ ਬੁਲਾ ਲੇ, ਉੱਧਰ ਦੀ ਗੱਲ ਕਰਨ ਦੇ ਨੇ। ਇਹ ਐਸੇ ਦੇਖੋ, ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬਾਬਾ ਦੇ ਜੈਕਾਰੇ ਲਾ ਰਹੇ ਨੇ। ਕੀ ਹੈ ਇਹ ਬਾਬਾ? ਕੌਣ ਹੈ ਜਿਹਦੇ ਪਿੱਛੇ ਲੋਕ ਪਾਗਲ ਹੋ ਗਏ ਨੇ? ਕੌਣ ਹੈ? ਦੇਹਧਾਰੀ ਦੇ ਪਿੱਛੇ ਲੋਕ ਪਾਗਲ ਹੋ ਗਏ ਨੇ। ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਸੀ ਕਿ ਅੱਜ ਤੋਂ ਬਾਅਦ, ਜਦੋਂ ਮਹਾਰਾਜ ਚਲੇ ਗਏ ਸੀ ਸੱਚਖੰਡ ਨੂੰ, ਤੇ ਉਹਨਾਂ ਕਿਹਾ ਸੀ ਅੱਜ ਤੋਂ ਬਾਅਦ ਦੇਹ ਦੀ ਪੂਜਾ ਨਹੀਂ ਕਰਨੀ, ਦੇਹਧਾਰੀ ਬਾਬਾ ਕੋਈ ਨਹੀਂ ਹੋਏਗਾ। ਤੇ ਅਸੀਂ ਫਿਰ ਦੇਹਧਾਰੀਆਂ ਦੀ ਪੂਜਾ ਕਰ ਰਹੇ ਹਾਂ। ਔਰ ਪੂਜਾ ਵੀ ਅਸੀਂ ਪੂਜਾ ਦੇ ਵਿੱਚ ਇੰਨੇ ਪਾਗਲ ਹੋ ਗਏ ਹਾਂ, ਦੇਹਧਾਰੀ ਬਾਬਿਆਂ ਦੀ ਪੂਜਾ ਦੇ ਵਿੱਚ, ਸਿੱਖ ਦੇਹਧਾਰੀ ਬਾਬਿਆਂ ਦੀ ਪੂਜਾ ਦੇ ਵਿੱਚ ਇੰਨੇ ਪਾਗਲ ਹੋ ਗਏ ਹਾਂ ਕਿ ਸ਼ਾਇਦ ਹੀ ਦੁਨੀਆ ਦੇ ਵਿੱਚ, ਸ਼ਾਇਦ ਹੀ, ਪਹਿਲੀ ਗੱਲ ਤਾਂ ਹੈ ਹੀ ਨਹੀਂ ਕੋਈ ਦੁਨੀਆ ਦੇ ਵਿੱਚ ਕਿਸੇ ਵੀ ਧਰਮ ਦੇ ਵਿੱਚ ਇੰਨੇ ਪਖੰਡ ਨੂੰ ਬੜਾਵਾ ਨਹੀਂ ਦਿੱਤਾ, ਜਿੰਨਾ ਅੱਜ ਸਿੱਖ ਸਮਾਜ ਵਿੱਚ ਪਖੰਡ ਨੂੰ ਬੜਾਵਾ ਦਿੱਤਾ ਜਾ ਰਿਹਾ ਹੈ। ਤੇ ਸਭ ਤੋਂ ਕੀਮਤੀ ਖਜ਼ਾਨਾ ਜਿਹੜਾ ਸਿੱਖਾਂ ਦੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ, ਉਹਨਾਂ ਨੂੰ ਹੀ ਸਿੱਖ ਸਮਾਜ ਨੇ ਇੱਕ ਪਾਸੇ ਰੱਖ ਦਿੱਤਾ ਹੈ। ਤੇ ਬਾਬਿਆਂ ਦੀ ਜੈ ਜੈਕਾਰ ਹੋ ਰਹੀ, ਬਾਬਿਆਂ ਦੀ ਜੈ ਜੈਕਾਰ ਹੋ ਰਹੀ। ਬਾਬਿਆਂ ਨੇ ਆਲੀਸ਼ਾਨ ਮਹਿਲ ਬਣਾਏ ਤੇ ਲੋਕ ਪਿੱਛੇ ਆ ਰਹੇ ਨੇ ਉਹਨਾਂ ਦੇ, ਕਿਸੇ ਚੀਜ਼ ਦੀ ਕਮੀ ਨਹੀਂ। ਗੁਰੂ ਗ੍ਰੰਥ ਸਾਹਿਬ ਤਾਂ ਇਹਨਾਂ ਇੱਕ ਨਾਮ ਮਾਤਰ ਰੱਖਿਆ, ਸਿਰਫ ਨਾਮ ਵਰਤ ਰਹੇ ਨੇ। ਬਾਕੀ ਜੋ ਕੁਛ ਹੋ ਰਿਹਾ, ਜਿੰਨਾ ਇਹ ਪਖੰਡ ਕਰ ਰਹੇ ਨੇ, ਸ਼ਾਇਦ ਹੀ ਦੁਨੀਆ ਤੇ ਕਿਸੇ ਨੇ ਕੀਤਾ ਹੋਏ ਤੇ ਆਉਣ ਵਾਲੇ ਸਮੇਂ 'ਚ ਵੀ ਕੋਈ ਸਿੱਖ ਡੇਰੇਦਾਰਾਂ ਤੋਂ ਵੱਧ ਕੋਈ ਪਖੰਡ ਨਹੀਂ ਕਰੇਗਾ। ਬਚੋ ਇਹਨਾਂ ਤੋਂ, ਦੇਹਧਾਰੀ ਸਿੱਖ ਬਾਬਿਆਂ ਤੋਂ ਬਚੋ। ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹੋ, ਗੁਰਬਾਣੀ ਨੂੰ ਪੜ੍ਹੋ, ਉਸ ਤੋਂ ਸਿੱਖਿਆ ਲਓ। ਇਹਨਾਂ ਦੇਹਧਾਰੀ ਬਾਬਿਆਂ ਕੋਲ ਅੱਜ ਤੱਕ ਕਿਸੇ ਨੂੰ ਕੁਛ ਨਹੀਂ ਮਿਲਿਆ ਤੇ ਨਾ ਹੀ ਮਿਲਣਾ। ਆਪਣਾ ਸਮਾਂ ਨਾ ਖਰਾਬ ਕਰੋ, ਆਪਣਾ ਪੈਸਾ ਨਾ ਖਰਾਬ ਕਰੋ, ਕੇਵਲ ਤੇ ਕੇਵਲ ਗੁਰਬਾਣੀ ਪੜ੍ਹੋ ਤੇ ਆਪਣਾ ਜੀਵਨ ਉੱਚਾ ਚੁੱਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।